ਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਆ ਆਪਣੇ YouTube channel ਦੇ ਉੱਪਰ ਜੀ। ਜਿਹੜੇ ਮੇਰੇ ਭਰਾ ਆਪਣੇ ਚੈਨਲ ਤੇ ਪਹਿਲੀ ਵਾਰ ਵੀਡੀਓ ਦੇਖਦੇ ਆ, ਉਹਨਾਂ ਲਈ ਰਿਕਵੈਸਟ ਆ, ਆਪਣੇ ਆਪ ਦੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ, ਜਿਸ ਨਾਲ ਆਪਾਂ ਕੋਈ ਵੀ ਵੀਡੀਓ ਬਣਾਈਏ ਉਸ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ ਜੀ। ਜੋ ਅੱਜ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਬੀਹਲਾ, ਜ਼ਿਲ੍ਹਾ ਬਰਨਾਲਾ। ਬਾਕੀ ਪ੍ਰੋਪਰ ਜਾਣਕਾਰੀ ਆਪਾਂ ਸਾਰੀ ਬਾਈ ਤੋਂ ਲੈ ਕੇ ਦੱਸਾਂਗੇ, ਕੀ ਬਾਈ ਇਹਨਾਂ ਵਹਿੜਾਂ ਦਾ ਪ੍ਰਾਈਜ਼ ਕਰਦਾ, ਕਿੰਨੇ ਟਾਈਮ ਦੀਆਂ ਸੂਈਆਂ ਦੀਆਂ, ਕਿੰਨਾ ਟਾਈਮ ਇਹਨਾਂ ਸੂਣ ਦੇ ਵਿੱਚ ਰਹਿੰਦਾ ਗਾ। ਪ੍ਰੋਪਰ ਸਾਰੀ ਜਾਣਕਾਰੀ ਆਪਾਂ ਬਾਈ ਤੋਂ ਲੈਣੇ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਭ ਤੋਂ ਪਹਿਲਾਂ ਨਾਮ ਦੱਸ ਦਿਓ ਵੀਰੇ।
ਨਾਂ ਜੱਗੀ ਹੈ ਬਾਈ। ਪਿੰਡ ਬੀਹਲਾ, ਜ਼ਿਲ੍ਹਾ ਬਰਨਾਲਾ।
ਮੋਬਾਈਲ ਨੰਬਰ? ਅੱਛਾ ਵੀਰੇ। ਉਸ ਤੋਂ ਬਾਅਦ ਮੋਬਾਈਲ ਨੰਬਰ ਵੀ ਬੋਲ ਦੇ ਵੀਰੇ।
ਅਠਾਨਵੇਂ ਸੱਤ ਇਕਾਹਠ ਚੁਤਾਲੀ ਤਿੰਨ ਸਤਾਹਠ।
ਹਾਂਜੀ ਵੀਰੇ। ਦੁਬਾਰਾ ਫਿਰ ਬੋਲ ਦੇ ਵੀਰੇ।
ਅਠਾਨਵੇਂ ਸੱਤ ਇਕਾਹਠ ਚੁਤਾਲੀ ਤਿੰਨ ਸਤਾਹਠ।
ਹਾਂਜੀ ਵੀਰੇ, ਦੱਸਿਓ ਵੀਰੇ ਵਹਿੜਾਂ ਦੀ ਪ੍ਰੋਪਰ ਜਾਣਕਾਰੀ। ਆ ਪਹਿਲੇ ਨੰਬਰ ਵਾਲੀ ਦੱਸ ਦੇ ਮੇਰੇ ਭਾਈ।
ਇਹ ਵੀਰੇ ਤੋਕੜ ਆ ਗਈ ਬੈੜ, ਛੇ ਕਿਲੋ ਦੁੱਧ ਆ।
ਠੀਕ ਹੈ ਵੀਰੇ। ਠੀਕ ਹੈ ਵੀਰੇ। ਸ- ਦੁੱਧ ਛੇ ਲੀਟਰ ਆ ਵੀਰੇ?
ਹਾਂ ਬਾਈ, ਛੇ।
ਓਕੇ, ਖੁੱਲਾ ਡੁੱਲਾ ਕੰਡੇ ਵਾਲਾ ਹੈਗਾ ਵੀਰੇ?
ਹਾਂ ਹਾਂ ਬਾਈ।
ਕਿੰਨੇ ਟਾਈਮ ਦੀ ਸੂਈ ਦੀ ਆ ਵੀਰੇ ਇਹ?
ਇਹਨੂੰ ਹੋ ਗਏ ਬਾਈ ਹੁਣ ਪੰਜ ਛੇ ਮਹੀਨੇ ਸੂਈ ਨੂੰ।
ਬੱਚਾ ਵੀਰੇ ਦੇ ਮਗਰ ਕੋਈ?
ਬੱਚਾ ਹੈ ਨਹੀਂ ਵੀਰੇ।
ਕੋਈ ਬੱਚਾ ਨਹੀਂਗਾ?
ਨਹੀਂ ਕੋਈ।
ਓਕੇ, ਦੁੱਧ ਛੇ ਕਿਲੋ ਤੇ ਕੋਈ ਬਿੱਗ ਸਿਰ ਵੀਰੇ?
ਠੰਡੀ ਆ। ਬਿੱਗ ਸਿਰ ਵੀਰੇ ਮਹੀਨਾ ਹੋ ਗਿਆ ਬਣੀ ਨੂੰ।
ਓਕੇ।
ਠੀਕ ਆ ਨਾ, ਆਪਾਂ ਫੰਡਰ ਕਰਕੇ ਦੇ।
ਅੱਛਾ, ਮਹੀਨਾ ਹੋ ਗਿਆ ਇਹਦੇ ਟੀਕਾ ਆ, ਸੌਰੀ, ਮਹੀਨਾ ਹੋ ਗਿਆ ਇਹਨੂੰ ਬਿੱਗ ਸਿਰ ਹੋਈ ਨੂੰ।
ਹਾਂ ਜੀ ਹਾਂ।
ਟੀਕਾ ਭਰਾਇਆ ਤੇਰਾ?
ਠੀਕ ਆ, ਭਰਾਇਆ ਵਾ।
ਪਰ ਆਪਾਂ ਕਲੀਅਰ ਨਹੀਂ ਕਹਿ ਸਕਦੇ।
ਹਾਂ।
ਓਕੇ, ਚੋ ਚਵਾਈ ਨੂੰ ਕਿਵੇਂ ਆ ਵੀਰੇ?
ਚਵਾਈ ਇੱਕ ਨੰਬਰ ਆ।
ਥਣਾਂ ਥਣਾਂ ਨੂੰ ਹੱਥ ਲਵਾ ਲੈਂਦੀ ਆ ਮੇਰੇ ਭਾਈ?
ਵੱਡੇ ਵੀਰ ਜਿਵੇਂ ਮਰਜੀ।
ਠੀਕ ਆ ਵੀਰੇ। ਦੇਖੋ ਦੋਸਤੋ, ਬਹੁਤ ਸੋਹਣਾ ਮੁੱਠੀ ਵਾਲਾ ਥਣ ਲੱਗਿਆ ਦਾ, ਸੀਲ ਸਲੱਗ ਕੋਈ ਅੰਤ ਨਹੀਂਗਾ। ਮੂੰਹ ਮੱਥਾ ਨੇੜ ਤੋਂ ਤੁਸੀਂ ਦੇਖ ਲਓ। ਬੈਕ ਸਾਈਡ ਤੋਂ ਲੇਵਾ ਮੈਂ ਦਿਖਾ ਦਿੰਨਾ। ਵੀਡੀਓ ਬਣਾਉਣ ਦਾ ਸਮਾਂ ਚਾਰ ਵੱਜ ਚੁੱਕੇ ਹੈਗੇ। ਬਾਕੀ ਤੋਰਾ ਆਪਾਂ ਤੁਹਾਨੂੰ ਦਿਖਾ ਦਿੰਨੇ ਆ। ਥਣ ਥਣ ਸੋਹਣਾ ਲੱਗਿਆ ਦਾ ਮੁੱਠੀ ਵਾਲਾ, ਕੱਦ ਕਾਠ ਵਾਲੀ ਚੰਗੀ ਵਹਿੜ ਹੈਗੀ, ਦੋਗਲਾ ਜੰਗ ਹੈਗਾ, ਜਰਸੀ ਦੇ ਵਿੱਚ ਕ੍ਰੋਸ ਹੈਗੀ। ਦੁੱਧ ਦੋਸਤੋ ਜਿੰਨਾ ਕੁ ਦੇਊਗੀ ਸੰਘਣਾ ਦੇਊਗੀ, ਮੱਝ ਵਾਂਗੂ ਚਿੱਟਾ ਵੀ ਹੋਊਗਾ। ਗਰਮੀ ਇਹਨੇ ਨਾ ਦੇ ਬਰਾਬਰ ਮੰਨਣੀ ਆ। ਪ੍ਰਾਈਜ਼ ਆਪਾਂ ਬਾਈ ਤੋਂ ਪੁੱਛ ਲਾਂਗੇ। ਦੁੱਧ ਬਾਈ ਕਹਿੰਦਾ ਵੀ ਛੇ ਲੀਟਰ ਕੰਡੇ ਵਾਲਾ ਰੈਡੀ ਆ ਤੇ ਤਿਆਰ ਆ। ਹਾਂਜੀ ਵੀਰੇ।
ਹਾਂਜੀ ਬਾਈ।
ਕੀ ਪ੍ਰਾਈਜ਼ ਕਰੇਗਾ ਵੀਰੇ ਦਾ ਜਾਇਜ਼ ਜਮਾ?
ਵੀਰੇ ਦਾ ਪੰਦਰਾਂ ਹਜ਼ਾਰ ਰੁਪਈਆ।
ਪੰਦਰਾਂ ਹਜ਼ਾਰ।
ਹਾਂਜੀ।
ਹੋ ਜੂ ਮਾਣ ਤਾਣ ਵੀਰੇ?
ਹਾਂ ਜੀ ਹਾਂ, ਮਾਣ ਕਰ ਦਾਂਗੇ।
ਦੋਸਤੋ, ਪੰਦਰਾਂ ਹਜ਼ਾਰ ਬਾਈ ਨੇ ਦਾ ਪ੍ਰਾਈਜ਼ ਕਰੇਗਾ, ਇਹਦੇ ਵਿੱਚੋਂ ਮਾਣ ਤਾਣ ਭਰਾ ਕਹਿੰਦਾ ਜ਼ਰੂਰ ਹੋ ਜਾਊਗਾ ਆਏ ਗਏ ਬੰਦੇ ਦਾ। ਜਰਸੀ ਕ੍ਰਾਸ ਵਹਿੜ, ਜ਼ਰੂਰਤ ਹੋਵੇ ਨੰਬਰ ਸਕਰੀਨ ਤੇ ਥੱਲੇ ਚੱਲੀ ਜਾਂਦਾ ਹੈਗਾ। ਦੋ ਨੰਬਰ ਤੇ ਵੀਰੇ, ਉਹ ਵੀ ਦੱਸ ਦਿਓ।
ਆ ਵੱਛੀ ਪਲੂਣ ਆ ਬਾਈ।
ਅੱਛਾ ਵੀਰੇ।
ਪਹਿਲਾ ਸੂਆ ਇਹਦਾ।
ਗੱਭਣ ਆ ਵੀਰੇ?
ਗੱਭਣ।
ਠੀਕ ਹੈ ਵੀਰੇ।
ਸਲੱਗ ਬਹੁਤ ਆ ਗਈ।
ਠੀਕ ਹੈ ਵੀਰੇ।
ਜਿਵੇਂ ਮਰਜੀ ਬੈਠੀ।
ਓਕੇ, ਦੰਦਾਂ 'ਚ ਕਿਵੇਂ ਆ ਵੀਰੇ?
ਦੰਦਾਂ 'ਚ ਵੀਰੇ ਚੌਕ ਦੇ ਚੱਕੇ ਆ ਹਜੇ।
ਹਜੇ ਚੌਕ ਦੇ ਦੰਦ ਨੇ ਚੱਕੇ ਆ।
ਹਾਂ।
ਓਕੇ ਦੋਸਤੋ, ਕੈ ਦਿਨ ਦੀ ਕੱਚੀ ਆ ਵੀਰੇ ਇਹ?
ਵੀਰੇ ਦੰਦ ਇਹਦੇ ਪੱਚੀ ਛੱਬੀ ਪਏ ਆ।
ਦੋਸਤੋ, ਪੱਚੀ ਛੱਬੀ ਦਿਨਾਂ ਨੂੰ ਵਧੀਆ ਲੇਵਾ ਬਣਾ ਕੇ ਸੂਗੀ।
ਹਾਂ।
ਇਹਦੀ ਮਾਂ ਦਾ ਕੀ ਆ ਮਿਲਕ ਰਿਕਾਰਡ ਭਰਾ?
ਵੀਰੇ ਇਹਦੀ ਮਾਂ ਦਾ ਠੀਕ ਹੈ ਤੀਹ ਬੱਤੀ ਲੀਟਰ ਦਾ।
ਤੀਹ ਬੱਤੀ ਲੀਟਰ ਵਾਲਾ, ਠੀਕ ਆ।
ਦੁੱਧ ਤਾਂ
ਦੋਸਤੋ, ਕਰਮ ਵਾਲੀ ਥਣ ਪੂਰਾ ਸੋਹਣਾ ਕੱਢੀ ਜਾਂਦੀ ਆ, ਬਹੁਤ ਸੋਹਣਾ ਮੁੱਠੀ ਵਾਲਾ ਚਵਾਈ ਵਾਲਾ ਥਣ ਕੱਢੀ ਆਉਂਦੀ ਹੈਗੀ। ਲੇਵਾ ਤੁਸੀਂ ਦੇਖ ਸਕਦੇ ਹੋ। ਬਾਈ ਕਹਿੰਦਾ ਵੀ ਚੌਵੀ ਤੋਂ ਪੱਚੀ ਦਿਨ ਹਜੇ ਲੈ ਜਾਊਗੀ, ਲਗਭਗ ਮਹੀਨੇ ਦੇ ਲਗਭਗ ਹੀ ਪਿਆ ਹੈਗਾ। ਹਜੇ ਤਾਂ ਲਾਉਣਾ ਫਿਰ ਸਟਾਰਟ ਹੀ ਕੀਤਾ ਇਹਨੇ।
ਇਹ ਤਾਂ ਤਿਆਰ ਹੋਣ ਲੱਗੀ ਆ, ਇਹ ਤਾਂ ਤਿਆਰ ਹੋਣ ਲੱਗੀ ਆ।
ਸੋਹਣੀ ਬੱਸੀ ਹੈਗੀ ਹੈ ਵੀਰੇ, ਤਿਆਰ ਹੋਣ ਲੱਗਿਆ।
ਆ ਲੈ ਵੀਰੇ,
ਠੀਕ ਹੈ ਵੀਰੇ, ਦਿਖਾ ਦੇ ਦੰਦ ਵੀ, ਦਿਖਾ ਦੇ ਮੇਰੇ ਭਾਈ।
ਆ ਲੈ ਦੰਦ ਵੀ ਆਪਾਂ ਦਿਖਾ ਦਿੰਨੇ ਆ ਬਾਈਆਂ ਨੂੰ।
ਹਾਂਜੀ ਵੀਰੇ, ਬਿਲਕੁਲ ਸਹੀ ਹੈ ਵੀਰੇ। ਚੌਕ ਦੇ ਦੰਦ ਦੋਸਤੋ ਪੱਟੇ ਹੀ ਆ। ਥਣ ਦੇਖੋ ਤੁਸੀਂ, ਬਹੁਤ ਸੋਹਣਾ ਤਿਆਰ ਕਰੀ ਆਉਂਦੀ ਹੈਗੀ ਮੁੱਠੀ ਵਾਲਾ। ਕਰਮ ਵਾਲੀ ਨੇ ਜਦੋਂ ਨੂੰ ਪੱਚੀਆਂ ਦਿਨਾਂ ਨੂੰ ਚੰਗਾ ਲੇਵਾ ਬਣਾ ਕੇ ਲੇਟ ਕੇ ਸੂਗੀ। ਕਿਸੇ ਨੂੰ ਮੇਰੇ ਭਰਾ ਨੂੰ ਚੰਗੇ ਦੁੱਧ ਦੀ ਵਹਿੜ ਦੀ ਜ਼ਰੂਰਤ ਹੋਵੇ, ਚੰਗੀ ਵਹਿੜ ਦੀ, ਨੰਬਰ ਬਾਈ ਦਾ ਸਕਰੀਨ ਤੇ ਚੱਲੀ ਜਾਂਦਾ।
ਦੁੱਧ ਪੱਚੀ ਕਿਲੋ ਬਾਈ ਕੱਢ ਦੂ ਆਰਾਮ ਨਾਲ, ਖੁੱਲਾ ਡੁੱਲਾ ਵੱਛੀ ਦਾ।
ਓਕੇ, ਇਹਦਾ ਕੀ ਪ੍ਰਾਈਜ਼ ਕਰੇਗਾ ਵੀਰੇ? ਜਾਇਜ਼ ਆ ਬਿਲਕੁਲ।
ਇਹ ਵੀਰੇ ਪਝੱਤਰ ਹਜ਼ਾਰ ਦੀ ਵੱਛੀ ਦੇ ਦਾਂਗੇ ਆਪਾਂ।
ਪਝੱਤਰ ਹਜ਼ਾਰ ਦੀ ਦੋਸਤੋ, ਪਝੱਤਰ ਹਜ਼ਾਰ ਬਾਈ ਨੇ ਪ੍ਰਾਈਜ਼ ਕਰਿਆ। ਮਾਣ ਤਾਨ ਹੋ ਜੂ ਵੀਰੇ?
ਮਾਨ ਤਾਨ ਹੋ ਜਾਊਗਾ, ਫੋਨ ਤੇ ਗੱਲ ਹੋ ਜਾਊਗੀ।
ਠੀਕ ਹੈ ਵੀਰੇ, ਓਕੇ, ਫੋਨ ਤੇ ਗੱਲਬਾਤ ਹੋ ਜੂਗੀ।
ਹਾਂ, ਮਾਨ ਤਾਨ ਖੁੱਲਾ ਕਰ ਦਾਂਗੇ ਆਪਾਂ।
ਨੰਬਰ ਦੋਸਤੋ ਸਕਰੀਨ ਤੇ ਚੱਲ ਰਿਹਾ। ਪਝੱਤਰ ਹਜ਼ਾਰ ਪ੍ਰਾਈਜ਼ ਆ। ਗਰਮੀ ਇਹ ਵੀ ਨਹੀਂ ਮੰਨਦੀ,
ਸੀਲ ਸਲੱਗ ਬਹੁਤ ਆ, ਗਰਮੀ ਨਹੀਂ ਭੋਰਾ ਵੀ ਮੰਨਦੀ, ਠੰਡੀ ਬਹੁਤ ਆ ਜਿੰਨੀ ਕਹੇ।
ਗਰਮੀ ਤਾਂ ਨਹੀਂ ਕੀ ਮੰਨਣੀ ਆ ਮੇਰੇ ਭਾਈ। ਠੰਡੀ ਤੁਸੀਂ ਦੇਖ ਸਕਦੇ ਹੋ, ਜਿਹੜੇ ਹਿਸਾਬ ਨਾਲ ਪਲੂਣ ਬੱਸੀ ਹੈਗੀ, ਕਿਵੇਂ ਮਰਜੀ ਬਾਈ ਥਣਾਂ ਨੂੰ ਹੱਥ ਲਾਈ ਜਾਂਦਾ, ਕੋਈ ਵੀ ਹਿੱਲ ਚੱਲ ਨਹੀਂ ਕਰਦੀ। ਬਹੁਤ ਸੀਲ ਸਲੱਗ ਵਹਿੜ ਹੈਗੀ। ਹਾਂ ਵੀਰੇ, ਤਿੰਨ ਨੰਬਰ
ਆ ਵੀਰੇ ਵੱਛੀ ਆ।
ਅਫਸਰ ਬੱਸੀ ਵੀਰੇ।
ਹਾਂ,
ਓਕੇ, ਕਿੰਨੇ ਟਾਈਮ ਦੀ ਆ ਵੀਰੇ? ਇਹ ਜਰਸੀ ਕ੍ਰੋਸ ਆ ਵੀਰੇ?
ਇਹ ਹੋਊ ਬਈ, ਇਹ ਜਰਸੀ ਕ੍ਰੋਸ ਆ ਬਈ।
ਓਕੇ, ਠੀਕ ਆ।
ਇਹ ਹੈਗੀ ਆ ਬਾਰਾਂ ਤੇਰਾਂ ਮਹੀਨਿਆਂ ਦੀ।
ਅੱਛਾ, ਤੇਰਾਂ ਮਹੀਨਿਆਂ ਦੀ ਆ।
ਹੂੰ।
ਓਕੇ, ਟੀਕਾ ਟੂਕਾ ਵੀਰੇ ਇਹਦੇ?
ਨਹੀਂ ਨਹੀਂ ਵੀਰੇ, ਹਜੇ ਤਾਂ ਕੁਛ ਵੀ ਨਹੀਂ।
ਓਕੇ, ਲਿੱਸੀ ਆ ਨਾ ਵੀਰੇ?
ਹਾਂ, ਫਿੱਕੀ ਸੀਗੀ ਵੀਰੇ,
ਹਾਂ, ਫਿੱਕੀ ਹੈਗੀ। ਤੇਰਾਂ ਮਹੀਨਿਆਂ ਦੀ ਦੋਸਤੋ ਬੱਸੀ, Jersey cross.
ਵੀ ਸੇਵਾ ਘੱਟ ਹੋਈ ਆ।
ਕਿਸੇ ਮੇਰੇ ਵੀਰੇ ਕੋਲ ਸਾਂਭਣ ਵਾਲੇ ਕੋਈ ਜਾਵੜੀ, ਕਰਮ ਵਾਲੀ ਚੰਗਾ ਚੰਗਾ ਦੁੱਧ ਪਾ ਦੂਗੀ ਮੂਹਰੇ ਇਹ ਤਿਆਰ ਹੋਈ। ਬਹੁਤ ਸੋਹਣਾ ਥਣ ਲੱਗਿਆ ਦਾ, ਕੱਲਾ ਕੱਲਾ ਥਣ ਵਿੱਥੀ ਤੇ ਸੋਹਣੇ ਥਣ, ਕੋਈ ਫੋਟ ਨਹੀਂ, ਕੋਈ ਸਾਂਗ ਨਹੀਂ। ਬਹੁਤ ਸੋਹਣੀ ਬੱਸੀ ਹੈਗੀ, ਜਰਸੀ ਕ੍ਰੋਸ ਹੈਗੀ। ਕਿਸੇ ਮੇਰੇ ਭਾਈ ਕੋਲ ਚੰਗੀ ਫੀਡ ਦਾ ਇੱਕ ਗੱਟਾ ਪੈ ਗਿਆ ਤਾਂ ਦਿਨਾਂ 'ਚ ਹੀ ਤਿਆਰ ਹੋ ਜਾਣਾ ਕਰਮ ਵਾਲੀ ਨੇ। ਇਹਦਾ ਕੀ ਪ੍ਰਾਈਜ਼ ਕਰਦਾ ਵੀਰੇ?
ਇਹਦਾ ਸੱਤ ਹਜ਼ਾਰ ਰੁਪਈਆ ਵੀਰੇ।
ਉਸ ਤੋਂ ਸੱਤ ਹਜ਼ਾਰ ਰੁਪਇਆ ਬਾਈ ਨੇ ਪ੍ਰਾਈਜ਼ ਕਰਿਆ ਬੱਸੀ ਦਾ।
ਮਾਨ ਤਾਨ ਆਪਾਂ ਕਰ ਦਾਂਗੇ। ਥਣ ਥੁਣ ਬਹੁਤ ਸੋਹਣਾ ਲੱਗਿਆ ਵਾ ਵੱਛੀ ਦਾ।
ਹਾਂ ਵੀਰੇ, ਥਣ ਤਾਂ ਮੈਂ ਦੇਖ ਲਈ, ਦਿਖਾ ਦੇ ਦੁਬਾਰਾ ਹੀ ਮੇਰੇ ਭਾਈ। ਕੱਲਾ ਕੱਲਾ ਥਣ ਦੋਸਤੋ। ਬਾਈ ਨੇ ਸੱਤ ਹਜ਼ਾਰ ਪ੍ਰਾਈਜ਼ ਕੀਤਾ। ਤਿੰਨੇ ਨਗਾਂ ਚੋਂ ਬਾਈ ਨੂੰ, ਕਿਸੇ ਭਰਾ ਨੂੰ ਤਿੰਨਾਂ ਨਗਾਂ ਚੋਂ ਕੋਈ ਵੀ ਪਸ਼ੂ ਪਸੰਦ ਹੋਵੇ, ਨੰਬਰ ਚੱਲੀ ਜਾਂਦਾ ਬਾਈ ਦਾ, ਇਹ ਨੰਬਰ ਤੇ ਸੰਪਰਕ ਕਰਕੇ ਵਹਿੜਾਂ ਤੁਸੀਂ ਖਰੀਦ ਸਕਦੇ ਹੋ ਜੀ।
ਆ ਵੱਛੀ ਖੁੱਲੂ ਬਹੁਤ ਵੱਡੇ ਵੀਰੇ।
ਹਾਂਜੀ ਹਾਂਜੀ ਵੀਰੇ, ਖੁੱਲੂਗੀ, ਹਜੇ ਟਾਈਮ ਬਹੁਤ ਪਿਆ ਨਾ। ਧੰਨਵਾਦ ਦੋਸਤੋ, ਜਲਦੀ ਮਿਲਦੇ ਆਪਾਂ ਨਵੀਂ ਤੇ ਨੈਕਸਟ ਵੀਡੀਓ ਤੇ ਜੀ।